ਹਾਂਜੀ, ਆਪਣੀ ਅੱਜ ਦੀ ਕਹਾਣੀ ਹੈ ਦਿਓ ਦੀ ਧੀ ਨਾਲ ਵਿਆਹ ਕਰਨਾ। ਦਿਓ ਦੀ ਧੀ ਨਾਲ ਵਿਆਹ ਕਰਨਾ ਕਹਾਣੀ ਇਸ ਤਰ੍ਹਾਂ ਹੈ। ਜੰਗਲ ਬੀਆਬਾਨ ਵਿੱਚ ਇੱਕ ਦਿਓ ਤੇ ਦਰਾਣੀ ਰਹਿੰਦੇ ਸੀ। ਉਹਨਾਂ ਦੀ ਇੱਕ ਧੀ ਸੀ। ਇੱਕ ਦਿਨ ਭੁੱਲਿਆ ਭਟਕਿਆ ਮੁੰਡਾ ਕੁੜੀ ਕੋਲ ਘਰੇ ਆਇਆ। ਉਦੋਂ ਕੁਦਰਤੀ ਦਿਓ ਤੇ ਦਿਉਰਾਣੀ ਘਰੇ ਨਹੀਂ ਸੀ, ਉਹ ਸ਼ਿਕਾਰ ਲਈ ਗਏ ਹੋਏ ਸੀ। ਕੁੜੀ ਨੇ ਪਹਿਲੀ ਵਾਰੀ ਆਪਣੀ ਉਮਰ ਦਾ ਇੱਕ ਮੁੰਡਾ ਦੇਖਿਆ ਸੀ, ਇਸ ਲਈ ਉਹ ਉਸ ਨੂੰ ਮਿਲ ਕੇ ਬਹੁਤ ਖੁਸ਼ ਹੋਈ। ਉਸ ਨੂੰ ਉਸ ਨਾਲ ਪਿਆਰ ਹੋ ਗਿਆ। ਕੁੜੀ ਨੇ ਮੁੰਡੇ ਨੂੰ ਦੱਸਿਆ ਕਿ ਉਸ ਦੇ ਮਾਂ-ਪਿਓ ਦਿਓ ਹਨ, ਉਹ ਉਹਨੂੰ ਖਾ ਜਾਣਗੇ। ਇਸ ਲਈ ਮੁੰਡੇ ਨੂੰ ਬਚਾਉਣ ਲਈ ਕੁੜੀ ਨੇ ਇੱਕ ਤਰੀਕਾ ਉਸ ਨੂੰ ਦੱਸਿਆ। ਉਹ ਆਪਣੇ ਮਾਂ-ਬਾਪ ਦੇ ਆਉਣ ਸਮੇਂ ਉਸ ਨੂੰ ਮੱਖੀ ਬਣਾ ਕੇ ਥੰਮੀ ਦੇ ਨਾਲ ਚਿਪਕਾਇਆ ਕਰੇਗੀ। ਜਦੋਂ ਉਹ ਚਲੇ ਜਾਇਆ ਕਰਨਗੇ ਤਾਂ ਉਸ ਨੂੰ ਮੁੜ ਉਸ ਦੇ ਅਸਲੀ ਰੂਪ ਵਿੱਚ ਕਰ ਦਿਆ ਕਰੇਗੀ। ਤਦ ਜਦੋਂ ਕੁੜੀ ਦੇ ਮਾਂ-ਬਾਪ ਦਾ ਆਉਣ ਦਾ ਸਮਾਂ ਹੋਇਆ ਤਾਂ ਉਸ ਨੇ ਮੁੰਡੇ ਨੂੰ ਮੱਖੀ ਬਣਾ ਕੇ ਥੰਮੀ 'ਤੇ ਬਿਠਾ ਦਿੱਤਾ ਤੇ ਦਿਓ ਆਦਮ ਬੋ ਆਦਮ ਬੋ ਕਰਦੇ ਘਰੇ ਆਏ। ਕੁੜੀ ਨੇ ਉਹਨਾਂ ਨੂੰ ਕਿਹਾ ਕਿ ਘਰੇ ਤਾਂ ਉਸ ਤੋਂ ਸਿਵਾ ਕੋਈ ਵੀ ਨਹੀਂ ਹੈਗਾ, ਕੇਵਲ ਉਹ ਉਹਨਾਂ ਦੀ ਧੀ ਹੈ। ਤੇ ਧੀ 'ਤੇ ਵਿਸ਼ਵਾਸ ਕਰਕੇ ਉਸਦੇ ਮਾਂ-ਬਾਪ ਰਾਤ ਨੂੰ ਸੌਂ ਗਏ। ਦਿਨ ਚੜ੍ਹਦਿਆਂ ਦਿਓ ਆਪਣੇ ਆਮ ਰੋਜ਼ਾਨਾ ਕੰਮਕਾਰ ਮੁਤਾਬਕ ਸ਼ਿਕਾਰ ਲਈ ਬਾਹਰ ਜੰਗਲ ਵਿੱਚ ਚਲਿਆ ਗਿਆ। ਪਿੱਛੋਂ ਕੁੜੀ ਨੇ ਮੁੰਡੇ ਨੂੰ ਮੱਖੀ ਤੋਂ ਮੁੰਡਾ ਬਣਾ ਲਿਆ ਅਤੇ ਉਸ ਨੂੰ ਖਵਾਇਆ ਪਿਆਇਆ ਤੇ ਫਿਰ ਦੋਨੋਂ ਖੇਡਣ ਮੱਲਣ ਲੱਗੇ। ਰਾਤ ਹੁੰਦਿਆਂ ਕੁੜੀ ਨੇ ਆਪਣੇ ਮਾਂ-ਬਾਪ ਦੇ ਆਉਣ ਤੋਂ ਪਹਿਲਾਂ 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 ਮੁੰਡੇ ਨੂੰ ਮੱਖੀ ਬਣਾ ਕੇ ਥੰਮੀ ਨਾਲ ਲਗਾ ਦਿੱਤਾ। ਦਿਓ ਦਰਾਣੀ ਆਦਮ ਬੋ ਆਦਮ ਬੋ ਕਰਦੇ ਫਿਰ ਘਰੇ ਆਏ। ਅੱਗੋਂ ਕੁੜੀ ਨੇ ਕਿਹਾ, ਉਸ ਤੋਂ ਬਿਨਾਂ ਘਰੇ ਕੋਈ ਨਹੀਂ, ਘਰੇ ਤਾਂ ਉਹਨਾਂ ਦੀ ਧੀ ਹੀ ਆਦਮ ਹੈ। ਤੇ ਦਿਓ ਤੇ ਦਰਾਣੀ ਹੁਣ ਸੌਂ ਗਏ। ਅਗਲੇ ਸਵੇਰ ਹੁੰਦਿਆਂ ਉਹ ਫਿਰ ਨਿੱਤ ਵਾਂਗ ਆਪਣੇ ਕੰਮਕਾਰ ਤੇ ਸ਼ਿਕਾਰ ਖੇਡਣ ਚਲੇ ਗਏ। ਕੁੜੀ ਨੇ ਮਾਂ-ਬਾਪ ਦੇ ਜਾਣ ਤੋਂ ਬਾਅਦ ਮੁੰਡੇ ਨੂੰ ਫਿਰ ਮੱਖੀ ਤੋਂ ਮੁੰਡਾ ਬਣਾਇਆ ਤੇ ਫਿਰ ਉਸ ਨਾਲ ਆਪਣੇ ਦਿਨ ਵਾਂਗ ਖੇਡਣ ਮੱਲਣ ਲੱਗੀ। ਇੰਜ ਉਹ ਕੁੜੀ ਮੁੰਡਾ ਦਿਨੇ ਖੇਡਦੇ ਤੇ ਰਾਤ ਨੂੰ ਕੁੜੀ ਮੁੰਡੇ ਨੂੰ ਮੱਖੀ ਬਣਾ ਕੇ ਥੰਮੀ ਦੇ ਨਾਲ ਲਗਾ ਦਿੰਦੀ। ਇੰਜ ਸਮਾਂ ਬੀਤਦਾ ਗਿਆ, ਬੀਤਦਾ ਗਿਆ। ਉੱਧਰ ਦਿਓ ਤੇ ਉਸਦੀ ਪਤਨੀ ਨੂੰ ਆਪਣੀ ਧੀ 'ਤੇ ਸ਼ੱਕ ਸੀ, ਸੋ ਉਹਨਾਂ ਨੇ ਇੱਕ ਦਿਨ ਲੁਕ ਕੇ ਉਸ ਨੂੰ ਮੁੰਡੇ ਦੇ ਨਾਲ ਖੇਡਦੇ ਦੇਖ ਲਿਆ। ਤਦ ਉਹਨਾਂ ਨੇ ਕੁੜੀ ਨੂੰ ਪੁੱਛਿਆ ਕਿ ਉਹ ਮੁੰਡਾ ਕੌਣ ਹੈ? ਕੁੜੀ ਨੇ ਆਪਣੇ ਮਾਂ-ਬਾਪ ਨੂੰ ਦੱਸਿਆ ਕਿ ਉਹ ਉਸ ਮੁੰਡੇ ਨੂੰ ਪਿਆਰ ਕਰਦੀ ਹੈ, ਉਹ ਉਸ ਨਾਲ ਵਿਆਹ ਕਰਨਾ ਚਾਹੁੰਦੀ ਹੈ। ਮੁੰਡੇ ਨੇ ਵੀ ਦਿਓ ਤੇ ਦਰਾਣੀ ਨੂੰ ਦੱਸਿਆ ਕਿ ਉਹ ਉਹਨਾਂ ਦੀ ਧੀ ਨੂੰ ਪਿਆਰ ਕਰਦਾ ਹੈ ਤੇ ਉਸ ਨਾਲ ਵਿਆਹ ਕਰਨਾ ਚਾਹੁੰਦਾ ਹੈ। ਤਦ ਦਿਓ ਨੇ ਉਹਨਾਂ ਦੇ ਪਿਆਰ ਦੀ ਪਰਪੱਕਤਾ ਨੂੰ ਦੇਖ ਕੇ ਵਿਆਹ ਲਈ ਸ਼ਰਤ ਰੱਖ ਦਿੱਤੀ। ਇਹ ਕਿਹਾ ਕਿ ਮੁੰਡੇ ਨੂੰ ਵਿਆਹ ਕਰਾਉਣ ਲਈ ਉਸ ਦੀ ਪੂਛ ਦਾ ਵਾਲ ਦੇਣਾ ਪਏਗਾ। ਤੇ ਦਰਾਣੀ ਨੇ ਵੀ ਆਪਣੀ ਸ਼ਰਤ ਰੱਖੀ ਕਿ ਮੁੰਡੇ ਨੂੰ ਉਸ ਦੀ ਧੀ ਨਾਲ ਵਿਆਹ ਕਰਾਉਣ ਲਈ ਉਸ ਦੀ ਘੱਗਰੀ ਦੀ ਕਾਤਰ ਦੇਣੀ ਪਵੇਗੀ। ਮੁੰਡੇ ਨੇ ਇੱਕ ਮਹੀਨੇ ਦੀ ਮੋਹਲਤ ਲੈ ਕੇ ਦੋਹਾਂ ਵੱਲੋਂ ਰੱਖੀਆਂ ਸ਼ਰਤਾਂ ਪੂਰੀਆਂ ਕਰਨੀਆਂ ਮੰਨ ਲਈਆਂ। ਹੁਣ ਮੁੰਡਾ ਮੌਕੇ ਦੀ ਤਾੜ ਵਿੱਚ ਸੀ ਕਿ ਉਹ ਕਿਵੇਂ ਤੇ ਕਦੋਂ ਦਿਓ ਦੀ ਪੂਛ ਦਾ ਵਾਲ ਅਤੇ ਦਰਾਣੀ ਦੀ ਘੱਗਰੀ ਦੀ ਕਾਤਰ ਲੈ ਕੇ ਉਹਨਾਂ ਅੱਗੇ ਰੱਖੇ, ਉਹਨਾਂ ਦੀ ਧੀ ਨਾਲ ਵਿਆਹ ਕਰਵਾ ਸਕੇ। ਇੱਕ ਦਿਨ ਬਹੁਤ ਤੇਜ਼ ਹਨੇਰੀ ਆ ਗਈ। ਦਿਓ ਸੁੱਤਾ ਪਿਆ ਸੀ। ਦਿਓ ਹਨੇਰੀ ਵਿੱਚ ਉਨੀਂਦਰਾ ਉੱਠਿਆ, ਉਸ ਨੂੰ ਹਨੇਰੀ 'ਚ ਕੁਝ ਦਿਸਿਆ ਨਹੀਂ ਸੀ। ਤਦ ਮੁੰਡੇ ਨੇ ਦਿਓ ਦੀ ਪੂਛ ਦਾ ਵਾਲ ਪੁੱਟ ਕੇ ਲੁਕੋ ਲਿਆ। ਉਸ ਸਮੇਂ ਦਿਓ ਰਾਣੀ ਛੱਤ 'ਤੇ ਰੱਖਿਆ ਜ਼ਰੂਰੀ ਸਮਾਨ ਉਤਾਰਨ ਲਈ ਛੱਤ 'ਤੇ ਗਈ ਤੇ ਉਸ ਨੇ ਉਸ ਦੀ ਮਦਦ ਕਰਨ ਲਈ ਆਪਣੇ ਪਤੀ ਦਿਓ ਅਤੇ ਆਪਣੀ ਧੀ ਨੂੰ ਆਵਾਜ਼ ਦਿੱਤੀ। ਮੁੰਡਾ ਝਟਪਟ ਉਸ ਦੀ ਮਦਦ ਕਰਨ ਲਈ ਪਹੁੰਚ ਗਿਆ ਤੇ ਉਸ ਨੇ ਉਸ ਨੂੰ ਕਿਹਾ ਕਿ ਉਹ ਅਜਿਹੀ ਹਨੇਰੀ ਵਿੱਚ ਹੇਠਾਂ ਉਤਰ ਆਵੇ, ਛੱਤ ਤੋਂ ਸਾਰਾ ਸਮਾਨ ਉਹ ਆਪੇ ਹੇਠਾਂ ਉਤਾਰ ਲਵੇਗਾ। ਹੁਣ ਜਦੋਂ ਤੇਜ਼ ਹਨੇਰੀ ਵਿੱਚ ਦਿਉਰਾਣੀ ਪੌੜੀ ਤੋਂ ਹੇਠਾਂ ਉਤਰ ਰਹੀ ਸੀ ਤਾਂ ਤਰੀਕੇ ਨਾਲ ਮੁੰਡੇ ਨੇ ਉਸ ਦੀ ਘੱਗਰੀ ਦੀ ਕਾਤਰ ਲੈ ਲਈ। ਮੁੰਡੇ ਨੇ ਛੱਤ ਤੋਂ ਸਾਰਾ ਸਮਾਨ ਹੇਠਾਂ ਉਤਾਰ ਕੇ ਅੰਦਰ ਰੱਖ ਕੇ ਦਿਓ ਦਾ ਪੂਰਾ ਸਨੇਹ ਲੈ ਲਿਆ। ਅਗਲੇ ਦਿਨ ਜਦੋਂ ਦਿਓ ਅਤੇ ਦਿਉਰਾਣੀ ਬੈਠੇ ਸਨ ਤਾਂ ਮੁੰਡੇ ਨੇ ਦਿਓ ਨੂੰ ਉਸ ਦੀ ਪੂਛ ਦਾ ਵਾਲ ਦਿੱਤਾ ਅਤੇ ਦਿਉਰਾਣੀ ਨੂੰ ਉਸ ਦੀ ਘੱਗਰੀ ਦੀ ਕਾਤਰ। ਤਦ ਦੋਹਾਂ ਨੇ ਆਪਣੇ ਆਪਣੇ ਵੱਲੋਂ ਨਿਰਧਾਰਤ ਹੋਈ ਸ਼ਰਤ ਨੂੰ ਪੂਰਿਆ ਹੋਇਆ ਮੰਨਿਆ। ਹੁਣ ਉਹਨਾਂ ਨੇ ਆਪਣੀ ਧੀ ਦਾ ਵਿਆਹ ਉਸ ਦੀ ਪਸੰਦ ਦੇ ਮੁੰਡੇ ਦੇ ਨਾਲ ਕਰ ਦਿੱਤਾ। ਮੁੰਡਾ ਅਤੇ ਕੁੜੀ ਖੁਸ਼ੀ-ਖੁਸ਼ੀ ਪਤੀ ਪਤਨੀ ਦੇ ਤੌਰ 'ਤੇ ਰਹਿਣ ਲੱਗੇ। ਮੁੰਡਾ ਕੁੜੀ ਨਾਲ ਖੁਸ਼ ਸੀ ਅਤੇ ਦਿਓ ਦਿਉਰਾਣੀ ਨਾਲ ਖੁਸ਼ ਸੀ। ਇਹ ਆਪਣੀ ਕਹਾਣੀ ਖਤਮ ਹੋਈ। ਅਗਲੀ ਕਹਾਣੀ ਨਾਲ ਫੇਰ ਮਿਲਾਂਗੇ। ਇਜਾਜ਼ਤ ਦਿਓ, ਧੰਨਵਾਦ।